ਕਿਸਾਨ ਵੀਰੋ, Kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਇੱਕ ਤਾਜੀ ਸੂਈ ਹੋਈ ਵੈੜ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਾਂ ਐਡਰੈਸ ਨੋਟ ਕਰ ਲਓ, ਪਿੰਡ ਦੁਗਲਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਹ ਪਿੰਡ ਨੂੰ ਤਰਨਤਾਰਨ ਲੱਗਦੇ ਆ, ਤੇ ਜਿਹੜੀ ਤਰਨਤਾਰਨ ਤੋਂ ਦੂਰੀ ਹੈ ਲਗਭਗ ਕੋਈ ਛੇ ਕਿਲੋਮੀਟਰ ਆ। ਤਾਂ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ ਏ, ਮੇਨ ਹਾਈਵੇ ਤੋਂ ਤਿੰਨ ਕਿਲੋਮੀਟਰ ਪਿੰਡ ਆਪਣਾ ਸਾਈਡ ਤੇ ਰਹਿ ਜਾਂਦਾ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਵੀ ਚਾਲੂ ਕਰ ਦਿਆਂਗੇ, ਜਿਹੜੇ ਵੀਰ ਦੇ ਪਸੰਦ ਆਉਂਦੀ ਵੈੜ ਆਪਣਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਤੇ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਕੇ ਪਸ਼ੂ ਦੀ ਖਰੀਦਦਾਰੀ ਕਰ ਸਕਦਾ ਵਾ। ਮੋਬਾਈਲ ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਪੰਜਾਹ ਬਿਆਸੀ ਚਾਰ ਪੰਦਰਾਂ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਵੈੜ ਦੀ। ਆ ਐਚ ਐਚ ਐਫ ਕ੍ਰੋਸ ਚ ਵੈੜ ਆ ਆਪਣੇ ਕੋਲ, ਤਾਜੀ ਸੂਈ ਹੋਈ, ਕੋਈ ਲਗਭਗ ਇਹਨੂੰ ਤੇਰਾਂ ਚੌਦਾਂ ਦਿਨ ਦਾ ਸਮਾਂ ਹੋ ਗਿਆ ਵਾ ਸੂਈ ਨੂੰ, ਤੇ ਮੀਡੀਅਮ ਹਾਈਟ ਆ ਤੇ ਥਣਾਂ ਦੀ ਵਿੱਥ ਵਿਰਲ ਚੈੱਕ ਕਰ ਸਕਦੇ। ਸੀਲ ਸਾਊ ਦੋਸਤੋ ਪੂਰੀ ਆ, ਕੋਈ ਨਹੀਂ ਚੱਕਰ ਹੈਗਾ ਕਿਸੇ ਤਰ੍ਹਾਂ ਦਾ ਵੀ, ਆਹ ਦੇਖ ਸਕਦੇ ਜੀ। ਬਾਕੀ ਦੋਸਤੋ ਜਿੰਨਾ ਪਛਾਣ ਨੂੰ ਉਨਾ ਹੀ ਗਾਂਹ ਨੂੰ ਹਵਾਨਾ ਤਿਆਰ ਕੀਤਾ ਵੈੜ ਨੇ। ਹਾਂ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਆਹ ਦੇਖ ਸਕਦੇ ਜੀ। ਆ ਬੱਚਾ ਜਿਹਾ ਜ਼ਰੂਰ ਲੱਗਾ ਪਰ ਚੱਲਦਾ ਨਹੀਂ ਹੈਗਾ ਇਹ। ਸੋ ਦੋਸਤੋ, ਦੂਜਾ ਸੂਆ ਸੂਈ ਹੈ, ਲਗਭਗ ਬਾਰਾਂ ਤੇਰਾਂ ਚੌਦਾਂ ਦਿਨਾਂ ਦਾ ਵੀ ਸਮਾਂ, ਪੰਦਰਾਂ ਦਾ ਮੰਨ ਸਕਦਾ ਕੋਈ ਵੀਰ, ਆਪਣੇ ਘਰੇ ਨਹੀਂ ਸੂਈ ਬਾਕੀ। ਤੇ ਜਿਹੜਾ ਇਹਦੇ ਕੋਲ ਦੁੱਧ ਮੌਕੇ ਤੇ ਹਾਜ਼ਰ ਆ ਉਹ ਕੋਈ ਬਾਰਾਂ ਤੋਂ ਤੇਰਾਂ ਲੀਟਰ ਦੇ ਦਰਮਿਆਨ ਇਹਦੇ ਕੋਲ ਮੌਕੇ ਤੇ ਹਾਜ਼ਰ ਆ। ਤੇ ਮੂੰਹੋਂ ਦੋਸਤੋ ਇਹ ਛਿੱਗੀ ਆ, ਜਿਹੜੇ ਕਿਨਾਰੀ ਦੇ ਦੰਦ ਉਹ ਬਰਾਬਰ ਕਰਨ ਦੀ, ਇਹ ਬਰਾਬਰ ਨਹੀਂ ਪੂਰੇ ਕੀਤੇ, ਮੂੰਹੋਂ ਛਿੱਗੀ ਆ। ਤੇ ਜਿਹੜਾ ਬਾਰਾਂ ਤੋਂ ਤੇਰਾਂ ਲੀਟਰ ਇਹਦੇ ਕੋਲ ਮੌਕੇ ਤੇ ਹਾਜ਼ਰ ਆ, ਕੋਈ ਪੰਦਰਾਂ ਦਿਨ ਦਾ ਸੂਆ ਹੋ ਗਿਆ ਤਕਰੀਬਨ। ਬਾਕੀ ਚਲੋ ਸਾਂਭ ਕੋਲੋਂ ਥੋੜ੍ਹੀ ਜਿਹੀ ਰਹੀ ਆ, ਪਹਿਲਾਂ ਸਵਾਈ ਸੂਏ ਤੋਂ ਪਹਿਲਾਂ, ਸੂਣ ਤੋਂ ਪਹਿਲਾਂ ਪਸ਼ੂ ਦੀ ਜਿਹੜੀ ਸੇਵਾ ਹੋ ਜੇ ਉਹਦੇ ਨਾਲ ਤੇ ਫਿਰ ਰੀਸ ਨਹੀਂ ਹੁੰਦੀ। ਤੇ ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਰੇਟ ਦੀ। ਬਿਲਕੁਲ ਜਾਇਜ਼ ਹੀ ਆਪਾਂ ਪ੍ਰਾਈਜ਼ ਰੱਖਿਆ ਵਾ ਵੀਰਾਂ ਵਾਸਤੇ। ਮੁੱਲ ਦੋਸਤੋ ਕਰਨ ਨੂੰ ਇਹਦਾ ਪੰਤਾਲੀ ਕਰੀ ਜਾਈਏ ਭਾਵੇਂ ਚਾਲੀ ਕਰੀ ਜਾਈਏ, ਜਿਹੜੀ ਲੈ ਦੇ ਆ ਦੋਸਤੋ ਅਠੱਤੀ ਹਜ਼ਾਰ ਰੁਪਈਏ ਦੀ ਵੈੜ ਹੋ ਜਾਏਗੀ। ਬਾਕੀ ਚਵਾਈ ਚੁਈ ਦੀ ਓਕੇ ਆ, ਕੋਈ ਥਣ ਨਹੀਂ ਘੱਟ ਵੱਧ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ।
ਤੇ ਫਿਰ ਵੀ ਮੇਰੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ, ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਫੇਰ ਹੀ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਬੇਸ਼ੱਕ ਇੱਕ ਟਾਈਮ ਆਪ ਆ ਕੇ ਚੁਆਈ ਕਰ ਲਿਆ ਕਰੋ, ਥਣ ਭਾਂਡਾ ਚੈੱਕ ਕਰ ਲਿਆ, ਤੇ ਦੂਜੇ ਟਾਈਮ ਵੀਡੀਓ ਕਾਲ ਤੇ ਲੀਟਰ ਮਰਵਾ ਕੇ ਫਿਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਸੋ ਦੋਸਤੋ, ਇਹ ਆਪਾਂ ਅਠੱਤੀ ਹਜ਼ਾਰ ਚ ਥੋੜਾ ਬਹੁਤਾ ਛੋਟ ਛੱਪਾ ਹੋ ਜਾਏਗਾ ਵੈੜ ਦਾ। ਜਿਹੜਾ ਵਾ ਮੇਲ ਕਾਫ ਆ, ਉਹਦੀ ਵੀ ਤੁਹਾਨੂੰ ਥੋੜੀ ਜਿਹੀ ਆਪਾਂ ਵੀਡੀਓ ਵਿਖਾ ਦਿੰਦੇ। ਆਹ ਦੇਖ ਸਕਦੇ ਜੀ, ਮੇਲ ਕਾਫ ਆ, ਆਹ ਦੇਖ ਸਕਦੇ ਜੀ। ਸੋ ਦੋਸਤੋ, ਜਿਹੜੀ ਲੈ ਦੇ ਆ ਇਸ ਦੋਸਤੋ ਅਠੱਤੀ ਹਜ਼ਾਰ ਰੁਪਏ ਦੀ ਵੈੜ ਹੋ ਜਾਊਗੀ, ਥੋੜਾ ਬਹੁਤਾ ਛੋਟ ਛੱਪਾ ਹੋ ਜਾਊਗਾ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।